ਹੋ ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਹੋ ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਹੌਲੀ ਹੌਲੀ, ਹੋ ਹੌਲੀ ਹੌਲੀ ਬਾਣੀ ਨਾਲ ਪਿਆਰ ਜਦੋਂ ਪਾਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਹੋ ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ।